ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਪੰਜਾਬੀ ਸੂਟਸ ਕਲੈਕਸ਼ਨਸ ਤੇ। ਅੱਜ ਵਾਲੀਆਂ ਕਲੈਕਸ਼ਨਾਂ ਮੋਸਟਲੀ ਹੈਂਡ ਵਰਕ ਵਾਲੀਆਂ ਨੇ, ਬਹੁਤ ਸੋਹਣੀਆਂ ਨੇ ਤੇ ਬਹੁਤ ਹੀ ਪਿਆਰੇ ਪਿਆਰੇ ਰੰਗਾਂ ਵਿੱਚ ਆਈਆਂ ਨੇ। ਪ੍ਰਾਈਸ ਸਭ ਦਾ ਡਿਫਰੈਂਟ ਹੈ। ਪ੍ਰਾਈਸ ਜਾਣਨਾ ਜਾਂ ਕੋਈ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ। ਇਹ ਸਾਰੀਆਂ ਕਲੈਕਸ਼ਨਾਂ ਜਿਹੜੀਆਂ ਚੱਲ ਰਹੀਆਂ ਨੇ, ਇਹਨਾਂ ਦਾ ਟੋਟਲੀ ਹੈਂਡ ਵਰਕ ਹੈ। ਬਹੁਤ ਪਿਆਰਾ ਦੁਪੱਟਾ, ਬਹੁਤ ਪਿਆਰੀ ਸ਼ਰਟ ਹੈ, ਸਲੀਵਸ ਹੈਵੀ ਨੇ, ਬਾਟਮ ਵੀ ਬਹੁਤ ਹੀ ਪਿਆਰਾ ਹੈ ਤੇ ਸਾਰਾ ਜਿਹੜਾ ਆਏਗਾ ਹੈਂਡ ਵਰਕ ਦੇ ਨਾਲ ਆਏਗਾ। ਤਿੰਨ ਕਲਰ ਆਪਸ਼ਨ ਇਹਦੇ ਵਿੱਚ ਅਵੇਲੇਬਲ ਨੇ, ਮਜੰਟਾ ਸ਼ੇਡ ਵਿੱਚ ਤੇ ਇੱਕ ਗ੍ਰੀਨਿਸ਼ ਟੋਨ ਵਿੱਚ ਤੇ ਨਾਲ ਇੱਕ ਬਲੂ ਟੋਨ ਵਿੱਚ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ, ਉਸ ਨੰਬਰ ਜਾ ਕੇ ਮੈਸੇਜ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ। ਇਹ ਸਾਰੇ ਹੀ ਭਾਰੇ ਸੂਟ ਨੇ, ਵੈਡਿੰਗ ਸਪੈਸ਼ਲ ਨੇ ਤੇ ਇਹਨਾਂ ਵਿੱਚ ਜਿੰਨੇ ਜਿੰਨੇ ਕਲਰ ਹੈਗੇ ਨੇ, ਇਹ ਪਹਿਲੇ ਵੀ ਆਈ ਸੀ ਬਟ ਡਿਫਰੈਂਸ ਹੈ, ਫੈਬਰਿਕ ਵਿੱਚ ਡਿਫਰੈਂਸ ਆਏਗਾ ਤੇ ਪ੍ਰਾਈਸ ਵਿੱਚ ਵੀ ਡਿਫਰੈਂਸ ਆਏਗਾ। ਇਹਦੇ ਵਿੱਚ ਜਿੰਨੇ ਵੀ ਕਲਰ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ ਤੇ ਇਹ ਤੋਂ ਇਲਾਵਾ ਹੋਰ ਇਹਨਾਂ ਵਿੱਚ ਨਹੀਂ ਹੈ ਕੁਛ ਕਲੈਕਸ਼ਨਾਂ, ਜਿਵੇਂ ਇਹ ਚੱਲ ਰਹੀਆਂ ਨੇ, ਇਹਨਾਂ ਵਿੱਚ ਸਿੰਗਲ ਸਿੰਗਲ ਹੀ ਆਏਗਾ ਫਿਲਹਾਲ ਅਜੇ। ਹੈਵੀ ਹੈਂਡ ਵਰਕ ਵਾਲੀਆਂ ਕਲੈਕਸ਼ਨਾਂ ਨੇ ਸਾਰੀਆਂ, ਗੋਟਾ ਪੱਟੀ ਵਰਕ ਹੋ ਗਿਆ, ਸਾਰਾ ਟੋਟਲੀ ਹੈਂਡ ਵਰਕ ਆਏਗਾ। ਇਹ ਵਾਲੇ ਚਾਰ ਕਲਰ ਆਪਸ਼ਨ ਔਰਗੈਂਜ਼ਾ ਜਿਹੜੇ ਫੈਬਰਿਕ ਦੇ ਨਾਲ ਆਣਗੇ। ਔਰਗੈਂਜ਼ਾ ਦਾ ਹੀ ਸੂਟ ਹੈ, ਔਰਗੈਂਜ਼ਾ ਦਾ ਹੀ ਦੁਪੱਟਾ ਮਿਲੇਗਾ ਨਾਲ, ਬਟ ਪੂਰਾ ਹੈਵੀ ਹੈ, ਦੁਪੱਟਾ ਵੀ ਹੈਵੀ ਹੈ, ਸ਼ਰਟ ਪੂਰੀ ਹੈਵੀ ਹੈ, ਬਾਟਮ ਨਾਲ ਤੁਹਾਨੂੰ ਪਲੇਨ ਮਿਲੇਗਾ। ਇਹਦੇ ਵਿੱਚ ਚਾਰ ਕਲਰ ਆਪਸ਼ਨ ਨੇ, ਮੈਂ ਓਪਨ ਕਰਕੇ ਵੀ ਇੱਕ ਪਿਕਚਰ ਦਿਖਾ ਦਿੱਤੀ ਹੈ। ਇਹਦੇ ਵਿੱਚ ਜਿਹੜੇ ਕਿ ਇਹ ਵੀ ਚਾਰ ਚਾਰ ਵਾਲਾ ਚਾਰਟ ਹੈ, ਤੁਸੀਂ ਸਿੰਗਲ ਵੀ ਲੈ ਸਕਦੇ ਹੋ, ਜਿੰਨੇ ਵੀ ਤੁਸੀਂ ਸੂਟ ਬਾਈ ਕਰਨਾ ਚਾਹੁੰਦੇ ਹੋ, ਇੱਕ ਜਾਂ ਦੋ, ਜਿੰਨੇ ਵੀ, ਕੋਈ ਲਿਮਿਟ ਨਹੀਂ ਹੈ, ਇੱਕ ਇੱਕ ਸੂਟ ਵੀ ਬਾਈ ਕਰ ਸਕਦੇ ਹੋ। ਮੈਂ ਇਹਨਾਂ ਦੀਆਂ ਓਪਨ ਪਿਕਚਰ ਹੀ ਇੱਥੇ ਮੋਸਟਲੀ ਐਡ ਕੀਤੀਆਂ ਨੇ ਤਾਂ ਕਿ ਤੁਹਾਨੂੰ ਪਤਾ ਚੱਲ ਜਾਏ ਕਿ ਜਿਹੜਾ ਐਗਜ਼ੈਕਟ ਵਰਕ ਹੈ ਉਹ ਬਾਟਮ ਤੇ, ਸ਼ਰਟ ਤੇ, ਦੁਪੱਟੇ ਤੇ ਜਾਂ ਸਲੀਵਸ ਤੇ ਕਿੱਥੇ ਕਿੱਥੇ ਆ, ਮੈਂ ਇੱਥੇ ਐਡ ਕਰ ਦਿੱਤਾ। ਬਾਕੀ ਅਗਰ ਤੁਸੀਂ ਸੂਟ ਬਾਈ ਕਰਨਾ ਜਾਂ ਕੋਈ ਕੁਐਰੀ ਕਰਨੀ ਤਾਂ ਮੈਂ ਨੰਬਰ ਦਿੱਤਾ, ਜਾ ਕੇ ਮੈਸੇਜ ਕਰ ਦਿਓ। ਤੇ ਮੈਂ ਛੋਟੀ ਛੋਟੀ ਵੀਡੀਓ ਲੈ ਕੇ ਆਉਣੀ, ਅੱਜ ਵੀ ਵੀਡੀਓ ਛੋਟੀ ਜਿਹੀ ਹੈ ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਆਂ ਨਵੀਆਂ ਟ੍ਰੈਂਡੀ ਤੇ ਐਕਸਕਲੂਸਿਵ ਕਲੈਕਸ਼ਨਾਂ ਦੇ ਨਾਲ। Thank you for watching my video.